ਰਮੇ ਸਿੰਘ ਕੀ ਗੱਲਬਤ ਹੋਈ ਜੀ ਗੱਲਬਤ ਕੁਛ ਨਹੀਂ ਜੀ ਸਾਨੂੰ ਤੁਹਾਨੂੰ ਕੋਈ ਪਤਾ ਨਹੀਂ ਮੈਂ ਤਾਂ ਲੱਕਰ ਦਾ ਪੁਆਰ ਕਰਦੇ ਆ ਸਾਨੂੰ ਕੋਈ ਇਸ ਬਾਰੇ ਕੋਈ ਨੋਟ ਨਹੀਂ ਜੀ ਕਦੋਂ ਬਿੜੇ ਘਰੇ ਕਰੋ ਇਹ 14 ਨੂੰ ਜਾਂ 15 ਨੂੰ ਇੱਥੇ ਖੜਾ ਜੇ ਕੀ ਕਹਿੰਦੇ ਜੀ ਤਿਥੋਂ ਘਰੋਂ ਲੈ ਕੇ ਚੋਕੇ ਧੋ ਕੇ ਲੈ ਕੇ ਤੁਹਾਨੂੰ ਪਤਾ ਹੀ ਨਹੀਂ ਲੱਗਾ ਕਦੋਂ ਲੈ ਕੇ ਲੈ ਕੇ ਮੁਰਖਾਂ ਨੂੰ ਦੱਸਿਆ ਨਹੀਂ ਕਿੱਥੇ ਲੈ ਕੇ ਕਿੱਥੇ ਨਹੀਂ ਲੈ ਕੇ ਸਾਨੂੰ ਕੋਈ ਪਤਾ ਨਹੀਂ ਬਿਲਵਾਰੀ ਕਿੰਨੇ ਵਜੇ ਘਰ ਨੂੰ ਆਇਸ ਘਰ ਆਏ ਘਰ ਕੋਈ ਛੇਰੇ ਛੇਰੇ ਮਿਲੇ ਛੇ ਕੋਈ ਦਾ ਟੈਂਪਰ ਇੱਕ ਲੋਕ ਜਿਹੜੇ ਕਹਿੰਦੇ ਮਸੂਸੀ ਕਰਦਾ ਰਿਹਾ ਫੋਟੋ ਹਿਮਾਚਲ ਤੱਕ ਬਾਰਡਰ ਦੀਆਂ ਜਾਂ ਉਹ ਫੋਟਵਾ ਕੁਛ ਕੀਤੀ ਐ ਨਹੀਂ ਜਾਂ ਕੁਛ ਇਹੋ ਜੀ ਕੋਈ ਗੱਲਾਂ ਸਾਨੂੰ ਕੋਈ ਪਤਾ ਨਹੀਂ ਉਹ ਗਿਆ ਸੀ ਕੁਝ ਹਿਮਾਚਲ ਕੋਈ ਪਤਾ ਨਹੀਂ ਗਿਆ ਜੀ ਕਿਤੇ ਆਪਣੇ ਕੋਲ ਨਾਲ ਸਭ ਕੁਝ ਪਾਇਆ ਆਪਣੇ ਕੋਲ ਜੋ ਕੀਤਾ ਨਾਲ ਆਪਣੇ ਕੋਲ ਕੀਤਾ ਸਾਨੂੰ ਕੋਈ ਪਤਾ ਨਹੀਂ ਇਸ ਵਾਰ ਉਹ ਲੱਕੜ ਦਾ ਵਾਰ ਕਰਦੇ ਲੱਕੜ ਨਾਲ ਮਾਰੇ ਜਾਂਦੇ ਰਿਆ ਹਿਆਰਪੁਰ ਵੀ ਲੱਕੜ ਲੈ ਕੇ ਜਾਂਦੇ ਰਿਆ ਇੱਥੇ ਵੀ ਜਾਂਦੇ ਨੇ ਪਿੰਡੂ ਨਾਲ ਦਿਹਾੜੀ ਜਾਂਦੇ ਰਿਆ ਬੰਦਿਆਂ ਦਾ ਸਾਨੂੰ ਇਹ ਨਹੀਂ ਪਤਾ ਵੀ ਕੀ ਪਾਹੜਿਆ ਕੀ ਨਹੀਂ ਕੀਤਾ ਨਾਲ ਕੀ ਨਹੀਂ ਕੀਤਾ ਕੀ ਨਾਗਾ ਕਿਹੜਾ ਪਿੰਡ ਹੈਗਾ ਜਿਹੜੇ ਬੱਚੇ ਦੇ ਉੱਪਰ આરોਪ ਲਗਾਏ ਜਾ ਰਹੇ ਆ ਕੀ ਕਹਣਾ ਹੈ ਮੈਂ ਜੀ ਮੇਰਾ ਨਾਮ ਪਰਮਜੀਤ ਸਿੰਘ ਪਿੰਡ ਮਰਾਦੀ ਇਹ ਜੋ ਬੱਚਾ ਸੁਖਬੀਰ ਸਿੰਘ ਪੁੱਤਰ ਸਰਦਾਰ ਗੁਰਮੀਤ ਸਿੰਘ ਪਿੰਡ ਆਦੀ ਤੋਂ ਇਹ ਜਿਹੜੇ ਆਰੋਪ ਨੇ तकरीबन ਮੈਂ ਇੱਕ ਗੱਲ ਕਹਿ ਸਕਦਾ ਕਿ ਬੜਾ ਮਿਹਨਤੀ ਪਰਿਵਾਰ ਹੈ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਮੇਰੇ ਲਾਗੇ ਬੈਠੇ ਨੇ ਇੱਕ ਲੱਕੜ ਵਪਾਰੀ ਨੇ ਔਰ ਉਹਦੇ ਤੋਂ ਬਾਅਦ ਜਿਹੜਾ ਸੁਖਬੀਰ ਸਿੰਘ ਹੈ ਉਹ ਸ਼ਾਇਦ 15 ਨੂੰ ਜਾਂ 14 ਨੂੰ ਘਰ ਦੇ ਵਿੱਚੋਂ ਪੁਲਸ ਵਾਲੇ ਚੁੱਕਿਆ ਗਿਆ ਤੇ ਉਹਦੇ ਤੋਂ ਬਾਅਦ ਜਿਹੜਾ ਉਹਦੇ ਤੇ ਪਰਚਾ ਆਨਲਾਈਨ ਕੀਤਾ ਗਿਆ ਉਹ ਦੇਸ਼ದ್ರੋਹੀ ਦਾ ਆ ਜਾਂ ਸ਼ਾਇਦ ਕੁਝ ਜਸੂਸੀ ਦਾ ਤੇ ਆ ਕੁਝ ਗੋਲੀਆਂ ਗਾਲੀਆਂ ਦਾ ਵਿੱਚ ਦੱਸਦੇ ਨੇ ਜਿਕਰ ਕੀਤਾ ਗਿਆ ਪਰ ਇੱਕ ਗੱਲ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ ਬੱਚੇ ਤੇ ਇੰਨਾ ਕੁਝ ਪਾਇਆ ਗਿਆ ਘਰ ਵਾਲਿਆਂ ਨੂੰ ਬਿਲਕੁਲ ਇਹਦੇ ਬਾਰੇ ਖਬਰ ਨਹੀਂ ਕਿ ਉਹ ਬੱਚਾ ਜਿਹੜਾ ਜਸੂਸੀ ਉਹਨੇ ਕੀਤੀ ਆ ਕਿੱਥੇ ਕੀਤੀ ਆ ਕਿਹੜੇ ਬਾਰਡਰ ਦੀ ਕੀਤੀ ਆ ਇਹਨਾਂ ਕੁਝ ਬੱਚੇ ਤੇ ਪਾ ਦਿੱਤਾ ਗਿਆ ਆ ਇਹਦੇ ਬਾਰੇ ਪਰਿਵਾਰ ਨੂੰ ਬਿਲਕੁਲ ਨੌਲੇਜ ਨਹੀਂ ਆ ਪਰਿਵਾਰ ਇਹਦੇ ਬਾਰੇ ਬਿਲਕੁਲ ਕੁਝ ਵੀ ਨਹੀਂ ਜਾਣਦਾ ਬਿਲਕੁਲ ਨਹੀਂ ਜਾਣਦਾ ਕਿੰਨੀ ਪੜਾਈ ਕੀਤੀ ਆ ਬੱਚੇ ਨੇ ਪਲੱਸ 2 ਹੈ ਜੀ ਹਾਂਜੀ ਪਲੱਸ 2 ਪਾਸ ਹਾਂ ਕੰਟੀਨਿਊ ਕਰਦਾ ਬਿਲਕੁਲ ਜੀ ਕੰਮ ਕਰਦਾ ਆਪਣੇ ਪਾਦਰ ਸਾਹਿਬ ਦੇ ਨਾਲ ਸਵੇਰੇ ਜਾਂਦਾ ਲੱਕੜ ਦੋਨੋਂ ਭਰਾ ਨੇ ਲੱਕੜ ਦੇ ਨਾਲ ਆਪਣੀ ਉਹ ਲੇਵਰ ਦੇ ਨਾਲ ਜਾਂਦੇ ਆ ਕੰਮ ਕਰਦੇ ਆ ਆਪਣੇ ਤੇ ਆਪਣਾ ਘਰ ਦਾ ਵਿਦਿਆਰਥੀ ਚਲਾ ਰਹੇ ਨੇ ਆਮ ਪਰਿਵਾਰ ਆਮ ਪਰਿਵਾਰ ਔਰ ਪਹਿਲੀ ਬੰਨਾ ਵੀ ਮੇਰਾ ਖਿਆਲ ਇਹਨਾਂ ਦਾ ਸ਼ਾਇਦ ਕਿਲਾ ਇੱਕ ਕਿਲਾ ਹੀ ਹੈ ਇੱਕ ਕਿਲਾ ਦੋ ਕਰਨ ਵਾਲਾ ਹੋਏਗੀ ਜਾਂ ਇੱਕ ਕਿਲਾ ਇੰਨੀ ਕੀ ਹੈ 14 ਨੂੰ ਉਹਨੂੰ ਫੜਿਆ ਗਿਆ ਘਰੋਂ ਕਿਥਾ ਕੀਤਾ ਗਿਆ ਤੇ ਕੋਈ ਕਾਰਵਾਈ ਕੀਤੀ ਪਰਿਵਾਰ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕੀ ਕੀ ਸ਼ੁਰੂ ਬਿਲਕੁਲ ਜੀ ਪਰਿਵਾਰ ਜਾਂਦਾ ਰਿਹਾ ਇਹਨਾਂ ਨੂੰ ਦੱਸਿਆ ਨਹੀਂ ਗਿਆ ਵੀ ਉਹ ਕਿੱਥੇ ਹੈ ਮਿਲ ਨਹੀਂ ਦਿੱਤਾ ਗਿਆ ਪਰਿਵਾਰ ਨੂੰ ਬਿਲਕੁਲ ਮੁਲਾਕਾਤ ਨਹੀਂ ਕਰਾਈ ਗਈ ਤੁਹਾਨੂੰ ਕਦੋਂ ਪਤਾ ਲੱਗਾ ਵੀ ਜੀਸੂ ਸਿੰਘ ਦਾ ਕੇਸ ਬਾਰੇ ਸਾਨੂੰ ਸ਼ਾਇਦ ਅੱਜ ਤੁਹਾਡੀ ਹੁਣੇ ਪਤਾ ਲੱਗਾ ਵੀ ਜਿਸੂਸੀ ਦਾ ਪਾਇਆ ਗਿਆ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਲੱਗਾ ਅਸੀਂ ਇਹ ਕੋਈ ਇੱਕ ਗੱਲ ਮੰਗ ਕਰਦੇ ਆ ਕਿ ਜੋ ਇਨਵੈਸਟੀਗੇਸ਼ਨ ਬਿਲਕੁਲ ਵਧੀਆ ਹੋਵੇ ਜੇ ਬੱਚਾ ਗਲਤ ਤੇ ਗਲਤ ਪਾਇਆ ਜਾਵੇ ਅਗਰ ਬੱਚਾ ਗਲਤ ਨਹੀਂ ਤੇ ਫਿਰ ਜਿਹੜਾ ਐਡਾ ਵੱਡਾ ਜਿਹੜਾ ਕੇਸ ਹਨ ਉਹ ਬਿਲਕੁਲ ਪਰਿਵਾਰ ਦੀ ਇਹ ਪਰਿਵਾਰ ਤੇ ਬੜਾ ਤੱਕਾ ਆ ਬਹੁਤ ਵੱਡਾ ਤੱਕਾ ਪਰਿਵਾਰ ਤੇ ਕਿਉਂਕਿ ਆਮ ਪਰਿਵਾਰ ਗਰੀਬ ਪਰਿਵਾਰ ਤੇ ਜਿਦਾਂ ਕਹ ਲੋ ਵੀ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ ਔਰ ਇੰਨਾ ਵੱਡਾ ਜਿਹੜਾ ਕੇਸ ਪੋਣਾ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਪਰਿਵਾਰ ਵਾਸਤੇ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਔਰ ਇਹ ਸ਼ਾਇਦ ਪਰਿਵਾਰ ਦੇ ਵਾਸਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰਨਾ ਇਹ ਤੇ ਉਹਦੇ ਫਾਦਰ ਸਾਹਿਬ ਜਾਣਦੇ ਨੇ ਉਹਦੇ ਮਦਰ ਸਾਹਿਬ ਉਹਨਾਂ ਦੇ ਸਿਸਟਰਸ ਆ ਸਾਰਾ ਪਰਿਵਾਰ ਜਾਣਦਾ ਅਸੀਂ ਨਾਲ ਤੁਹਾਡਾ ਸੁਖਵਿੰਦਰ ਕੋ ਤੇ ਕਦੋਂ ਪੁਲਿਸ ਖੜੀ ਹੋਣੀ 15 ਤਰੀਕ ਨੂੰ ਬੰਨੋ 15 ਤਰੀਕ ਉਹਨਾਂ ਨੇ ਭਾਜੀ ਇਦਾਂ ਹੀ ਆਣ ਕੇ ਸੁੱਤਾ ਸੀ ਬੇਟਾ ਮੇਰਾ ਇਸ ਤਰ੍ਹਾਂ ਮੈਠੇ ਮੰਜੀ ਤੇ ਉਹਨਾਂ ਫੜ ਕੇ ਉਹਨੇ ਤੋਇਆ ਵਾ ਮੰਜੀ ਤੋਂ ਹਾਲ ਕੇ ਬਸ ਚੁੱਕ ਕੇ ਤੇ ਲੈ ਗਏ ਆ ਮੇਰੀ ਬੇਟੀ ਨੂੰ ਦੰਦਕਲ ਪੈ ਗਈ ਆ ਉਹ ਕਹਿੰਦੇ ਆ ਵੀ ਇਹਨੂੰ ਵੀ ਚੁੱਕੋ ਨਾਲ ਹੀ ਤੇਰਾ ਵੀ ਕੁੜੀ ਹੱਥ ਹੈਗਾ ਵਾ ਮੇਰੀ ਬੇਟੀ ਇੰਨੇ ਜੋਗੀ ਮੇਰੀ ਬੇਟੀ ਦੇ ਬੱਚੇ ਖਰਾ ਕੇ ਇਸ ਖਰਾਬ ਹੋ ਗਏ ਆ ਮੇਰੀ ਗੇਟੀ ਭਰਾ ਦੇ ਗਾਮ ਦੇ ਨਾਲ ਉੱਥੇ ਟਿਕੀ ਉੱਥੇ ਮੈਂ ਉੱਪਰ ਡਿਗੀ ਉਹਦੇ ਉਹਨਾਂ ਸਾਡੇ ਕੋ ਧੂਕੇ ਲੈ ਗਏ ਆ ਆਂਡ ਗਵਾਂਡ ਸਾਡਾ ਆਇਆ ਵਾ ਤੇਰੇ ਉਹਨਾਂ ਨੇ ਵੀ ਇੱਥੇ ਤਰਲੇ ਪਾਏ ਆ ਚਾਚੇ ਤਾਏ ਤੇ ਵਿਚਾਰੇ ਆਪਣੇ ਕੰਮੀ ਧੰਮੀ ਹੀ ਹੋਰ ਵੀ ਚਾਚੇ ਤਾਏ ਸਾਡੇ ਆਏ ਆ ਉਹਨਾਂ ਨੇ ਕਿਹਾ ਉਹਨਾਂ ਕੇਸੇ ਤੇ ਨਹੀਂ ਮੰਨੀ ਉਹਨਾਂ ਸ਼ੀਸ਼ੇ ਚ ਬੰਦ ਕਰਕੇ ਉਹਨੂੰ ਗੱਡੀ ਚ ਲੈ ਗਏ ਅੱਗੇ ਤਾਂ ਸਾਨੂੰ ਨਹੀਂ ਪਤਾ ਵੀ ਕਿੱਥੇ ਗੁਪਤ ਕੀਤਾ ਕੀ ਕੀਤਾ ਜਿੱਦਾਂ ਕਰੀ ਜਿਸੂਸੀ ਕਰਦਾ ਰਿਹਾ ਹਾਂਜੀ ਕਹਿੰਦੇ ਜਿਸੂਸੀ ਕਰਦਾ ਰਿਹਾ ਨਹੀਂ ਭਾਜੀ ਸਾਨੂੰ ਇਹ ਨਹੀਂ ਉਹਨੇ ਬੱਚੇ ਸਾਡੇ ਨੇ ਕਦੀ ਇਹ ਕੰਮ ਤਾਂ ਨਹੀਂ ਕੀਤਾ ਸਾਡੇ ਕੋਲ ਧ ਲੱਗੇ ਰਹਿਂਦਾ ਰਿਹਾ ਵਾ ਇਹ ਕੰਮ ਨਹੀਂ ਕਦੀ ਕੀਤਾ ਵਾ ਹਾਂਜੀ ਕੀ ਕਹਿਣਾ ਚਾਹੋਗੇ ਕੀ ਹੋਣਾ ਚਾਹੀਦਾ ਪਾਜੀ ਇਹਦਾ ਸਾਨੂੰ ਸਹਿਬ ਚਾਹੀਦਾ ਵਾ ਹਾਂ ਇਹ ਸਾਨੂੰ ਚਾਹੀਦੀ ਇਹਦੀ ਸਿਚਾਈ ਪੂਰੀ ਤੁਹਾਡੇ ਬੱਚੇ ਨਾਲ ਸਿਚਾਈ ਹੋਏ ਵੀ ਆਹੀਂ ਬੜੇ ਔਖੇ ਆ ਪਾਜੀ ਬੱਚੇ ਹੱਥੋਂ ਅਸੀਂ ਜੰਮਿਆਂ ਪਾਲੇ ਪਾਜੀ ਇਹਦੇ ਬਾਅਦ ਥੋੜਾ